ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਭੈ ਮਹਿ ਰਚਿਓ ਸਭ ਸੰਸਾਰਾ, ਤਿਸ ਭਉ ਨਾਹੀ ਜਿਸ ਨਾਮ ਆਧਾਰਾ। ਭਉ ਨਾ ਵਿਆਪੈ ਤੇਰੀ ਸਰਣਾ, ਜੋ ਤੁਧ ਭਾਵੈ ਸੋਈ ਕਰਨਾ। ਰਹਾਉ। ਸੋਗ ਹਰਖ ਮੈਂ ਆਵਣ ਜਾਣਾ, ਤਿਨ ਸੁਖ ਪਾਇਆ ਜੋ ਪ੍ਰਭ ਭਾਣਾ। ਅਗਨ ਸਾਗਰ ਮਹਾ ਵਿਆਪੈ ਮਾਇਆ, ਸੇ ਸੀਤਲ ਜਿਨ ਸਤਿਗੁਰ ਪਾਇਆ। ਰਾਖ ਲਏ ਪ੍ਰਭ ਰਾਖਣ ਹਾਰਾ, ਕਹੋ ਨਾਨਕ ਕਿਆ ਜੰਤ ਵਿਚਾਰਾ। ਰਾਖ ਲਏ ਪ੍ਰਭ ਰਾਖਣ ਹਾਰਾ, ਕਹੋ ਨਾਨਕ ਕਿਆ ਜੰਤ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਕਿਸੇ ਮੰਜ਼ਲ ਦੀ ਪ੍ਰਾਪਤੀ ਵਾਸਤੇ ਪ੍ਰਯਾਸ ਕਰਦੇ ਹਾਂ, ਔਰ ਕਰਨਾ ਵੀ ਪੈਂਦਾ, ਉੱਦਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਪਰ ਨਾਲ ਇੱਕ ਗੱਲ ਗੁਰੂ ਸਾਹਿਬ ਜੀ ਨੇ ਸਮਝਾਈ ਹੈ, ਪ੍ਰਯਾਸ ਕਰਨਾ, ਮਿਹਨਤ ਕਰਨੀ, ਪਰ ਮਿਹਨਤ ਪ੍ਰਯਾਸ ਉਹੀ ਸਫਲ ਹੈ ਜੋ ਉਹਦਾ ਪ੍ਰਸਾਦ ਮਿਲ ਜਾਏ, ਉਹਦੀ ਕਿਰਪਾ ਮਿਲ ਜਾਏ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਮੂਲ ਮੰਤਰ ਦੇ ਵਿੱਚ ਪਰਮਾਤਮਾ ਦੇ ਗੁਣ, ਆਖਰ ਵਿੱਚ ਪੜ੍ਹਦੇ ਹਾਂ ਗੁਰ ਪ੍ਰਸਾਦ। ਇੱਕ ਹੈ ਪ੍ਰਯਾਸ, ਇੱਕ ਹੈ ਪ੍ਰਸਾਦ। ਮਿਹਨਤ ਕਰਦਾ ਹੈ ਬੰਦਾ, ਪ੍ਰਯਾਸ ਕਰਨਾ ਹੈ, ਪਰ ਉਹ ਮਿਹਨਤ ਤਾਂ ਹੀ ਸਫਲ ਹੁੰਦੀ ਹੈ ਜਦੋਂ ਉਹਦੀ ਕਿਰਪਾ ਹੁੰਦੀ ਹੈ, ਉਹਦਾ ਪ੍ਰਸਾਦ ਹੁੰਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਦੇ ਪ੍ਰਸਾਦ ਨੂੰ ਉਡੀਕਣਾ ਤੇ ਅਸੀਂ ਮਿਹਨਤ ਨਹੀਂ ਕਰਨੀ। ਸਤਿਗੁਰੂ ਕਹਿੰਦੇ ਉੱਦਮ ਕਰਨਾ, ਮਿਹਨਤ ਕਰਨੀ। ਜਿਸ ਤਰ੍ਹਾਂ ਆਪਾਂ ਗੁਰੂ ਰਾਮਦਾਸ ਜੀ ਦਾ ਸ਼ਬਦ ਪੜ੍ਹਦੇ ਹਾਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉੱਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੇ। ਪ੍ਰਯਾਸ ਅਸੀਂ ਕਰਨਾ ਹੈ, ਉੱਦਮ ਕਰਨਾ ਹੈ। ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਆ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਤੇ ਜਦੋਂ ਅਸੀਂ ਪ੍ਰਯਾਸ ਕਰਦੇ ਹਾਂ, ਉਹਦਾ ਪ੍ਰਸਾਦ ਲੈ ਕੇ ਉਹਦੀ ਕਿਰਪਾ ਦੇ ਨਾਲ ਕਰਦੇ ਹਾਂ, ਤੇ ਉਹ ਮਿਹਨਤ ਜਿਹੜੀ ਹੈ ਸਫਲ ਹੋ ਜਾਂਦੀ। ਨਹੀਂ ਤਾਂ ਫਿਰ ਬੰਦਾ ਸਿਰਫ ਪ੍ਰਯਾਸ ਕਰਦਾ, ਮਿਹਨਤ ਕਰਦਾ, ਉਹ ਫੇਲ ਵੀ ਹੋ ਸਕਦਾ। ਪਰ ਜਦੋਂ ਉਹਦਾ ਨਾਲ ਉਹਦੀ ਕਿਰਪਾ ਹੁੰਦੀ ਹੈ, ਉਹਦਾ ਪ੍ਰਸਾਦ ਹੁੰਦਾ, ਤੇ ਉਹਦਾ ਜਦੋਂ ਅਸੀਂ ਸ਼ੁਕਰ ਕਰਦੇ ਤੇ ਉਹ ਪ੍ਰਮਾਤਮਾ ਬੜੀ ਰਹਿਮਤ ਕਰਦਾ, ਪ੍ਰਮਾਤਮਾ ਬੜੀ ਕਿਰਪਾ ਕਰਦਾ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ, ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ, ਸ਼ਰਨ ਵਿੱਚ ਆਉਣ ਦਾ ਭਾਵ ਹੈ ਜੋ ਉਹਦੇ ਹੁਕਮ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ। ਭਉ ਨਾ ਵਿਆਪੈ ਤੇਰੀ ਸਰਣਾ, ਤੇਰੀ ਸ਼ਰਨ ਵਿੱਚ ਜਿਹੜੇ ਆ ਜਾਂਦੇ ਆ, ਤੇਰੇ ਹੁਕਮ ਦੇ ਵਿੱਚ ਜਿਹੜੇ ਆ ਜਾਂਦੇ, ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਗੁਰ ਕਾ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੈ। ਗੁਰੂ ਦੇ ਗ੍ਰਹਿ ਵਿੱਚ ਰਹਿਣ ਦਾ ਭਾਵ ਇਹ ਹੈ ਕਿ ਉਹਦੀ ਰਜ਼ਾ ਦੇ ਵਿੱਚ ਜਦੋਂ ਆ ਜਾਂਦੇ, ਉਹਦੀ ਸ਼ਰਨ ਵਿੱਚ ਰਹਿਣ ਦਾ ਭਾਵ ਵੀ ਇਹੀ ਹੈ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਭਉ ਨਾ ਵਿਆਪੇ ਤੇਰੀ ਸ਼ਰਨ। ਨਹੀਂ ਤਾਂ ਮਨੁੱਖ ਡਰ ਦੇ ਅਧੀਨ ਜ਼ਿੰਦਗੀ ਬਤੀਤ ਕਰਦਾ। ਜਦੋਂ ਉਹ ਪਰਮੇਸ਼ਰ ਦਾ ਬਣ ਜਾਂਦਾ ਹੈ, ਉਹ ਜਿਸ ਤਰ੍ਹਾਂ ਬੱਚਿਆਂ ਨੂੰ ਡਰ ਤਾਂ ਹੁੰਦਾ ਮਾਂ-ਬਾਪ ਦਾ, ਪਰ ਉਹਨਾਂ ਨੂੰ ਇਹ ਵੀ ਭਰੋਸਾ ਹੈ ਕਿ ਮਾਂ-ਬਾਪ ਜਿਹੜੇ ਆ ਉਹ ਸਾਡੇ ਭਲੇ ਵਾਸਤੇ ਸਾਨੂੰ ਕਹਿੰਦੇ ਆ। ਉਹਨੂੰ ਬਾਣੀ ਵਿੱਚ ਇਸ ਤਰ੍ਹਾਂ ਵੀ ਆਖਿਆ ਗਿਆ, ਉਹਨੂੰ ਕਹਿੰਦੇ ਨਿਰਮਲ ਭਉ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ RAM ਹਦੂਰ। ਤੇ ਉਹ ਡਰ ਜਿਹੜਾ ਜਿੱਦਣ ਅਸੀਂ ਪਰਮੇਸ਼ਰ ਦਾ ਡਰ ਲੈ ਕੇ ਚੱਲਦੇ ਹਾਂ, ਫਿਰ ਸਾਨੂੰ ਦੁਨੀਆ ਦਾ ਡਰ ਨਹੀਂ ਲੱਗਦਾ। ਜਦੋਂ ਅਸੀਂ ਲੋਕਾਂ ਤੋਂ ਡਰਦੇ ਹਾਂ, ਦੁਨੀਆ ਤੋਂ ਡਰਦੇ ਹਾਂ, ਫਿਰ ਪਰਮੇਸ਼ਰ ਤੋਂ ਨਹੀਂ ਡਰਦੇ। ਸਤਿਗੁਰੂ ਕਹਿੰਦੇ ਭਾਈ ਜਿੰਨਾ ਵੀ ਦੇਖ ਰਹੇ ਆ ਨਾ, ਸਭ ਕੁਝ ਉਹਦੇ ਡਰ ਦੇ ਅਧੀਨ ਹੈ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋ। ਤੇ ਜਦੋਂ ਅਸੀਂ ਨਿਰਭਉ ਦੀ ਸ਼ਰਨ ਵਿੱਚ ਆ ਜਾਂਦੇ ਹਾਂ ਤੇ ਸਾਡਾ ਡਰ ਵੀ ਖਤਮ ਹੋ ਜਾਂਦਾ। ਨਿਰਭਉ ਜਪੈ ਸਗਲ ਭਉ ਮਿਟੇ। ਸਤਿਗੁਰੂ ਨੇ ਇੱਥੋਂ ਤੱਕ ਸਾਨੂੰ ਸਮਝਾਇਆ, ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਵੀ ਜੇ ਤੁਹਾਨੂੰ ਡਰ ਲੱਗਦਾ, ਰੱਬ ਤਾਂ ਤੁਹਾਡੇ ਨਾਲ ਵਸਦਾ ਹੈ, ਉਹਨੂੰ ਯਾਦ ਕਰੋ। ਨਿਰਭਉ ਜਪੈ ਸਗਲ ਭਉ ਮਿਟੇ। ਉਹਦੀ ਸ਼ਰਨ ਵਿੱਚ ਆ ਜਾਓ, ਉਹਨੂੰ ਆਪਣਾ ਆਪ ਸਮਰਪਣ ਕਰ ਦਿਓ। ਅਗਲੀ ਪੰਕਤੀ ਵਿੱਚ ਸਪਸ਼ਟ ਕਰ ਦਿੱਤਾ, ਭਉ ਨਾ ਵਿਆਪੈ ਤੇਰੀ ਸਰਣਾ, ਜੋ ਤੁਧ ਭਾਵੈ ਸੋਈ ਕਰਨਾ। ਹੇ ਸਤਿਗੁਰੂ, ਜੋ ਤੈਨੂੰ ਭਾਉਂਦਾ ਉਹ ਤੂੰ ਕਰਦਾ, ਤੇ ਜੋ ਤੂੰ ਕਰ ਰਿਹਾ ਉਹ ਸਾਨੂੰ ਵੀ ਚੰਗਾ ਲੱਗਦਾ। ਉਹਨੂੰ ਲੱਗੇਗਾ ਜਿਹੜਾ ਉਹਦਾ ਬਣ ਜਾਂਦਾ ਕਿ ਜੋ ਪਰਮੇਸ਼ਰ ਤੂੰ ਕਰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਹੁਣ ਕੀ ਹੁੰਦਾ, ਜੇ ਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ ਬਾਣੀ ਦੇ ਵਿੱਚ, ਜੇ ਤੁਹਾਡੇ ਕੋਲ ਕੁਛ ਥੋੜ੍ਹਾ ਹੈ ਨਾ, ਜੇ ਕੁਛ ਤੁਹਾਨੂੰ ਪ੍ਰਾਪਤ ਨਹੀਂ ਹੋਇਆ, ਉਹਨੂੰ ਆਖੇ ਕਿ ਬਹੁਤ ਕੁਛ ਹੈ। ਦੇਖੋ ਨਾ, ਜਿਨ੍ਹਾਂ ਦਾ ਜੀਵਨ ਹੁੰਦਾ, ਕਹਿੰਦੇ ਰੱਬ ਨੇ ਬਹੁਤ ਕੁਝ ਦਿੱਤਾ, ਰੋਟੀ ਤਾਂ ਦੇ ਰਿਹਾ ਨਾ, ਬਹੁਤ ਕੁਝ ਦਿੱਤਾ। ਪਰ ਜਿਨ੍ਹਾਂ ਦੇ ਕੋਲ ਬਹੁਤ ਕੁਝ ਹੁੰਦਾ ਹੈ, ਹਾਏ ਸਾਡੇ ਕੋਲ ਆਹ ਨਹੀਂ ਹੈ, ਸਾਡੇ ਕੋਲ ਆਹ ਨਹੀਂ, ਉਹ ਘੱਟ ਕਹਿੰਦੇ ਆ, ਉਹਨੂੰ ਕਹਿੰਦੇ ਤ੍ਰਿਸ਼ਨਾ। ਉਹਦੇ ਅੰਦਰ ਹੱਲੇ ਵੀ ਤ੍ਰਿਸ਼ਨਾ। ਸਹਿਸ ਖਟੇ ਲੱਖ ਕੋਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾ। ਉਹਦੀ ਰਹਿਮਤ ਨੂੰ ਪ੍ਰਾਪਤ ਕਰਨਾ, ਉਹਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ, ਤੇ ਜਿਹਦੇ ਉੱਪਰ ਉਹ ਕਿਰਪਾ ਕਰਦਾ ਹੈ, ਨਾਨਕ ਨਦਰੀ ਨਦਰ ਨਿਹਾਲ। ਉਹ ਕਿਰਪਾ ਕਰਦਾ, ਇਹ ਨਹੀਂ ਕਿ ਉਹ ਆ ਕੇ ਦਿੰਦਾ ਸਾਨੂੰ, ਸਾਨੂੰ ਮਿਹਨਤ ਕਰਾ ਲੈਂਦਾ, ਸਾਡੇ ਕੋਲੋਂ ਪ੍ਰਯਾਸ ਕਰਾ ਲੈਂਦਾ ਵੀ ਕਰੋ ਮਿਹਨਤ, ਫਲ ਦਿੰਦਾ, ਬਰਕਤ ਦਿੰਦਾ। ਪਰ ਨਾਲ ਇਹ ਵੀ ਆਖਿਆ ਤੇ ਜਦੋਂ ਅਸੀਂ ਉਹਨੂੰ ਭੁੱਲ ਜਾਂਦੇ ਹਾਂ, ਉਹ ਨਹੀਂ ਆ ਕੇ ਸਾਨੂੰ ਮਾਰਦਾ, ਉਹ ਤਾਂ ਇੰਨਾ ਕੰਮ ਕਰਦਾ। ਇੱਕ ਪਾਸੇ ਆਖਦੇ ਨਾਨਕ ਨਦਰੀ ਨਦਰ ਨਿਹਾਲ, ਦੂਸਰੇ ਪਾਸੇ ਆਖਿਆ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏ। ਤੇ ਗੱਲ ਇੰਨੀ ਕੁ ਹੈ। ਤੇ ਜਿੱਦਣ ਉਹਦੇ ਬਣ ਗਏ, ਮਹਾਰਾਜ ਕਹਿੰਦੇ ਜਿੱਦਣ ਭਰੋਸਾ ਬਣ ਗਿਆ ਕਿ ਜੋ ਤੁਧ ਭਾਵੈ ਸੋਈ ਕਰਨਾ। ਇਤਿਹਾਸ ਦਾ ਇੱਕ ਨੁਕਤਾ ਹੈ, ਅਸੀਂ ਹਰੇਕ ਸਾਲ ਜਾਂ ਇਤਿਹਾਸ ਨੂੰ ਜਦੋਂ ਵੀ ਪੜ੍ਹਦੇ ਹਾਂ, ਯਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਦਾ ਵਿਛੋੜਾ ਹੋ ਗਿਆ। ਆਪਾਂ ਇੱਦਾਂ ਕਹਿੰਦੇ ਹਾਂ ਨਾ ਵੀ ਸੌ ਸਤਿਗੁਰੂ ਮਹਾਰਾਜ ਜੀ, ਮਾਤਾ ਜੀ, ਛੋਟੇ ਸਾਹਿਬਜ਼ਾਦੇ ਵਿਛੜ ਗਏ, ਪਰਿਵਾਰ ਦੇ ਵਿਛੋੜਾ ਹੋ ਗਿਆ। ਇਹ ਸਾਰਾ ਕੁਝ ਸਤਿਗੁਰੂ ਨੂੰ ਪਤਾ ਹੈ।
ਜੋ ਕੁਝ ਹੋ ਰਿਹਾ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੋ ਰਿਹਾ। ਜੇ ਆਪਾਂ ਉਹਨੂੰ ਇਤਿਹਾਸ ਨੂੰ ਸਮਝਣ ਦਾ ਯਤਨ ਕਰੀਏ, ਹੁਣ ਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਗਿਆਨੀ ਭਾਈ ਮਣੀ ਸਿੰਘ ਜੀ ਦੇ ਨਾਲ ਉਹਨਾਂ ਨੂੰ ਦਿੱਲੀ ਵੱਲ ਰਵਾਨਾ ਕਰਦੇ। ਹੁਣ ਇੱਥੋਂ ਗੱਲ ਸਮਝਿਓ ਕਿ ਜੇ ਗੁਰੂ ਪਾਤਸ਼ਾਹ ਨੂੰ ਆਪਣੇ ਮਹਿਲਾਂ ਦਾ ਫਿਕਰ ਹੈ ਤੇ ਆਪਣੀ ਮਾਂ ਦਾ ਵੀ ਫਿਕਰ ਹੋਏਗਾ ਨਾ, ਜਿਹਨੇ ਜਨਮ ਦਿੱਤਾ, ਮਾਤਾ ਦਾ ਵੀ ਫਿਕਰ ਹੈ, ਸਾਹਿਬਜ਼ਾਦਿਆਂ ਦਾ ਵੀ ਫਿਕਰ ਹੈ। ਇਹ ਸਾਰਾ ਕੁਝ ਸਤਿਗੁਰੂ ਜੀ ਨੇ ਵਿਉਂਤ ਬਣਾਈ ਸੀ, ਸਾਰਾ ਕੁਝ ਆਪ ਕੀਤਾ ਕਿ ਵੱਡੇ ਸਾਹਿਬਜ਼ਾਦੇ ਮੇਰੇ ਨਾਲ ਜਾਣਗੇ, ਤੇ ਦਾਦੀ ਮਾਂ ਨੂੰ ਆਖਿਆ ਸੀ, ਮਾਂ ਇਹ ਛੋਟਿਆਂ ਨੂੰ ਤੂੰ ਲੈ। ਕਿ ਇਹ ਨਹੀਂ ਕਿ ਸਤਿਗੁਰੂ ਭੁੱਲ ਗਏ, ਪਰਿਵਾਰ ਵਿਛੜ ਗਿਆ। ਹੁਣ ਦੇਖੋ ਨਾ ਚਮਕੌਰ ਦੀ ਗੜੀ ਵਿੱਚ ਓਨੇ ਤੱਕ ਪੰਜ ਪਿਆਰਿਆਂ ਨੇ ਹੁਕਮ ਨਹੀਂ ਕੀਤਾ ਗੁਰੂ ਸਾਹਿਬ ਨੂੰ ਜਿੰਨੇ ਤੱਕ ਸਾਹਿਬਜ਼ਾਦੇ ਸ਼ਹੀਦ ਨਹੀਂ ਹੋਏ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਓਨੇ ਤੱਕ ਪੰਜ ਪਿਆਰਿਆਂ ਨੇ ਹੁਕਮ ਨਹੀਂ ਕੀਤਾ। ਸਤਿਗੁਰੂ ਉਸ ਤੋਂ ਬਾਅਦ ਜਾਂਦੇ ਆ, ਫਿਰ ਰਾਏਕੋਟ ਪਹੁੰਚਦੇ ਆ। ਰਾਏਕੋਟ ਤੋਂ ਅੱਗੇ ਨਹੀਂ ਗਏ ਗੁਰੂ ਪਾਤਸ਼ਾਹ ਜੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੀ ਖਬਰ ਸੁਣ ਕੇ ਫਿਰ ਅੱਗੇ ਜਾਂਦੇ। ਇਹਦਾ ਇੱਕ ਕਾਰਨ ਸੀ। ਉਹ ਕਾਰਨ ਕੀ ਸੀ ਕਿ ਇੱਕ ਵੀ ਰਹਿ ਜਾਂਦਾ ਪਰਿਵਾਰ ਦੇ ਵਿੱਚੋਂ ਜੀਵ, ਅੱਜ ਉਹ ਗੱਦੀਆਂ ਲਾ ਕੇ ਬੈਠਦੇ, ਨਹੀਂ ਬੈਠਦੇ ਤਾਂ ਫਿਰ ਅਸੀਂ ਬਿਠਾ ਦਿੰਦੇ ਵੀ ਗੁਰੂ ਸਾਹਿਬ ਜੀ ਦੀ ਸੰਤਾਨ ਉਹਨਾਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦੇ ਗੁਰੂ ਸਾਹਿਬ ਨਹੀਂ ਚਾਹੁੰਦੇ। ਸਤਿਗੁਰੂ ਨੇ ਗੁਰਤਾ ਗੱਦੀ ਦਿੱਤੀ। ਕੱਲ੍ਹ ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਇਆ ਤੇ ਲੋਕੀ ਉਹਨੂੰ ਗਿਆਰ੍ਹਵਾਂ ਗੁਰੂ ਮੰਨਣ ਲੱਗ ਗਏ ਸੀ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਤਾ ਗੱਦੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ ਔਰ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਜਥੇਦਾਰੀ ਜਿਹੜੀ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੀ। ਦੋਨੇ ਚੀਜ਼ਾਂ ਸਾਡੇ ਸਾਹਮਣੇ। ਹੁਣ ਹੋ ਕੀ ਰਿਹਾ? ਕਹਿੰਦੇ ਜੋ ਪਰਮੇਸ਼ਰ ਕਰ ਰਿਹਾ ਉਹਦੀ ਰਜ਼ਾ ਵਿੱਚ, ਜੋ ਗੁਰੂ ਕਰ ਰਿਹਾ ਉਹਨੂੰ ਪਤਾ ਹੈ, ਜੋ ਤੁਧ ਭਾਵੈ ਸੋਈ ਕਰਨਾ। ਉਹ ਸਤਿਗੁਰੂ ਨੂੰ ਸਭ ਪਤਾ ਹੈ ਕਿਸ ਤਰ੍ਹਾਂ ਕਰਨਾ, ਕਿਵੇਂ ਕਰਨਾ, ਕਿਉਂ ਕਰਨਾ। ਤੇ ਹੁਣ ਇੱਕ ਹੋਰ ਹੈ ਕਿ ਹੁਣ ਅਤੇ ਚਮਕੌਰ ਦਾ ਜੰਗ ਹੈ, ਜੰਗਾਂ ਤਾਂ ਬੜੀਆਂ ਹਿੰਦੁਸਤਾਨ ਦੇ ਵਿੱਚ ਯੁੱਧ ਬਹੁਤ ਵੱਡੇ ਵੱਡੇ ਹੋਏ ਆ, ਉਹਦੇ ਵਿੱਚ ਹਜ਼ਾਰਾਂ ਲੱਖਾਂ ਬੰਦੇ ਵੀ ਮਰੇ ਆ, ਅੱਗੇ ਵੀ ਯੁੱਧ ਹੁੰਦੇ ਰਹਿਣਗੇ, ਸ਼ਹੀਦ ਤਾਂ ਨਹੀਂ ਕਿਸੇ ਨੂੰ ਆਖਿਆ ਜਾਂਦਾ। ਪਰ ਐਸੀ ਗੱਲ ਕਿਹੜੀ ਸੀ ਜਿਹੜੇ ਚਮਕੌਰ ਦੇ ਵਿੱਚ ਸ਼ਹੀਦ ਹੋ ਗਏ, ਜਿਹੜੇ ਲੜੇ ਆ ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ, ਜਾਂ ਜਿਹੜੇ ਸਰਹੰਦ ਦੀ ਦੀਵਾਰ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸ਼ਹਾਦਤ ਹੁੰਦੇ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ। ਔਰ ਕਿੱਡਾ ਵੱਡਾ ਯੁੱਧ ਹੋਇਆ ਰਮਾਇਣ ਦਾ, ਆ ਸਾਰਾ ਨਾਟਕ ਜਿਹਾ ਆਪਾਂ ਸਾਰਾ ਟੀਵੀ ਤੇ ਦੇਖਿਆ ਲੋਕਾਂ ਨੇ, ਕਿੰਨੇ ਹਜ਼ਾਰਾਂ ਬੰਦੇ ਮਰ ਗਏ, ਕੋਈ ਸ਼ਹੀਦ ਹੋਇਆ? ਕਿਸੇ ਨੇ ਕਿਹਾ ਵੀ ਅੱਜ ਤੱਕ ਸ਼ਹੀਦ ਹੋਇਆ? ਤੇ ਮਹਾਭਾਰਤ ਦਾ ਯੁੱਧ ਹੋਇਆ, ਕਿਸੇ ਨੇ ਆਖਿਆ ਵੀ ਇੰਨੇ ਲੱਖਾਂ ਬੰਦੇ ਮਰ ਗਏ ਵੀ ਉਹ ਸ਼ਹੀਦ ਹੋ ਗਏ, ਏਡੇ ਵੱਡੇ ਵੱਡੇ ਬੰਦੇ ਮਰ ਗਏ, ਕੋਈ ਸ਼ਹੀਦ? ਉਹਦੇ ਕਾਰਨ ਸਨ। ਹੁਣ ਜਿਹੜਾ ਰਮਾਇਣ ਹੈ ਜਾਂ ਰਾਮਚੰਦਰ ਜੀ ਵਾਲੀ ਲੜਾਈ ਜਿਹੜੀ ਹੋਈ ਆ, ਇੱਕ ਸ਼ੁਰੂ ਕਿੱਥੋਂ ਹੋਈ? ਲੰਕਾ ਤੋਂ ਸ਼ੁਰੂ ਨਹੀਂ ਹੋਈ, ਉਹ ਸ਼ੁਰੂ ਹੋਈ ਆ ਨਾਸਿਕ ਤੋਂ, ਖਤਮ ਲੰਕਾ 'ਚ ਹੋਈ ਜਾ ਕੇ। ਜਦੋਂ ਆਪਾਂ ਪਿਛੋਕੜ ਦੇਖਦੇ ਨਾਸਿਕ, ਉਹ ਨਾਸਿਕ ਤਾਂ ਆਪਾਂ ਸਮਝ ਗਏ ਆਪਾਂ ਸਾਰੇ, ਹਿੰਦੀ ਵਿੱਚ ਨਾਕ ਕਹਿ ਦਿੰਦੇ ਆ, ਹਿੰਦੀ ਇੰਗਲਿਸ਼ ਵਿੱਚ ਨੋਜ਼ ਕਹਿ ਦਿੰਦੇ ਆ, ਪੰਜਾਬੀ ਵਿੱਚ ਆਪਾਂ ਵੈਸੇ ਭੁੱਲੇ ਗਏ ਉਹ ਜਿਹੜਾ ਸ਼ਬਦ ਪੜ੍ਹਿਆ ਜਾਂਦਾ, ਨੱਕ ਤਾਂ ਆਪਾਂ ਕਹਿੰਦੇ ਹੀ ਆ, ਇੱਕ ਸ਼ਬਦ ਹੋਰ ਹੈ। ਉਹ ਕਹਿੰਦੇ ਜੇ ਆਪਾਂ ਕਹਿੰਦੇ ਨੇ ਨਾ ਕਿਸੇ ਨੂੰ ਜੇ ਪਿੱਛੇ ਹਟ ਜਾ ਤੇਰੀਆਂ ਨਾਸਾਂ ਭੰਨ ਦਿਆਂਗੇ, ਨਾਸਾਂ ਕਹਿੰਦੇ ਨੇ। ਤੇ ਉਹ ਨਾਸਿਕ ਜਦੋਂ ਹੁਣ ਰਾਵਣ ਦੀ ਭੈਣ ਦਾ ਨੱਕ ਲక్ష్ਮਣ ਕੱਟ ਦਿੰਦਾ, ਲੜਾਈ ਇੱਥੋਂ ਸ਼ੁਰੂ ਹੁੰਦੀ ਹੈ ਤੇ ਲੜਾਈ ਉੱਥੇ ਖਤਮ ਹੁੰਦੀ ਹੈ। ਉਹ ਆਪਣੀ ਘਰ ਵਾਲੀ ਵਾਪਸ ਆ ਜਾਂਦੀ ਹੈ, ਲੜਾਈ ਖਤਮ ਹੋ ਜਾਂਦੀ ਹੈ। ਇੱਕ ਇਸਤਰੀ ਦੇ ਪਿੱਛੇ ਯੁੱਧ ਹੋਇਆ ਨਾ, ਉਹਦੇ ਪਿੱਛੇ ਸ਼ਹੀਦ ਥੋੜ੍ਹੇ ਕਿਹਾ ਜਾਣਾ ਕਿਸੇ ਨੂੰ। ਇਸੇ ਤਰ੍ਹਾਂ ਮਹਾਭਾਰਤ ਦਾ ਹੋਇਆ, ਕਿਸੇ ਇਸਤਰੀ ਦੇ ਪਿੱਛੇ ਜੰਗ ਹੋ ਗਈ। ਤੇ ਪਰ ਜਿਸ ਵੇਲੇ ਇਹ ਜੰਗ ਹੁੰਦੀ ਆ ਤੇ ਉਹ ਗੁਰੂ ਮਹਾਰਾਜ ਤਾਂ ਆਪ ਕਹਿ ਰਹੇ ਆ ਕਿ ਜੋ ਹੋ ਰਿਹਾ ਹੈ ਪਰਮਾਤਮਾ ਅਕਾਲ ਪੁਰਖ ਦੀ ਰਜ਼ਾ ਵਿੱਚ ਹੋ ਰਿਹਾ ਤੇ ਹੋ ਰਿਹਾ ਜੋ ਹੋ ਰਿਹਾ ਜ਼ੁਲਮ ਦੇ ਖਿਲਾਫ ਔਰ ਜ਼ੁਲਮ ਨੂੰ ਖਤਮ ਕਰਨ ਵਾਸਤੇ ਹੋ ਰਿਹਾ। ਤੇ ਸਿੱਖ ਜਿਹੜਾ ਆਪਣੇ ਵਾਸਤੇ ਨਹੀਂ ਲੜਦਾ ਨਾ। ਸਤਿਗੁਰੂ ਜੀ ਨੇ ਇਹ ਜਿਹੜੀਆਂ ਲੜਾਈਆਂ ਲੜੀਆਂ ਜਰ ਜੋਰੂ ਜ਼ਮੀਨ ਵਾਸਤੇ ਨਹੀਂ ਸੀ। ਪਰਮਾਤਮਾ ਦੀ ਰਜ਼ਾ ਕਿੱਦਾਂ ਮੰਨੀ ਜਾਂਦੀ ਹੈ ਉਹ ਸਤਿਗੁਰੂ ਨੇ ਦੱਸਿਆ। ਤੇ ਮਹਾਰਾਜ ਕਹਿੰਦੇ ਭਾਈ, ਜਿਸ ਤਰ੍ਹਾਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਬਾਬਾ ਬੰਦਾ ਸਿੰਘ ਨੂੰ ਬਦਲਾ ਲੈਣ ਨਹੀਂ ਭੇਜਿਆ ਸੀ। ਇਹ ਤਾਂ ਮਿਸ਼ਨ ਜੋ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ, ਬਦਲੇ ਲੈਣੇ ਹੁੰਦੇ ਤਾਂ ਬਹੁਤ ਬਦਲੇ ਹੋ ਜਾਂਦੇ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਬਦਲਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਬਦਲਾ। ਬਦਲੇ ਦੀ ਭਾਵਨਾ ਸਿੱਖ ਦੇ ਅੰਦਰ ਨਹੀਂ ਹੈ। ਸਿੱਖ ਦੇ ਅੰਦਰ ਇੱਕੋ ਭਾਵਨਾ ਕਿ ਜ਼ੁਲਮ ਦਾ ਨਾਸ਼ ਕਰਨਾ, ਜ਼ੁਲਮ ਕੋਈ ਵੀ ਕਰਦਾ ਤੇ ਜੋ ਹੋ ਰਿਹਾ ਪ੍ਰਮਾਤਮਾ ਤੇਰੀ ਰਜ਼ਾ ਦੇ ਵਿੱਚ ਹੁੰਦਾ, ਤੇ ਉਹਨਾਂ ਨੂੰ ਕੋਈ ਡਰ ਕੋਈ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਉ ਨਾ ਵਿਆਪੈ ਤੇਰੀ ਸਰਣਾ। ਕੋਈ ਡਰ ਥੋੜ੍ਹੇ ਸੀ ਵੀ ਹੱਥ ਖੜ੍ਹੇ ਕਰਕੇ ਆ ਜਾਈਏ ਬਾਹਰ ਵੀ ਸੱਤ ਮਹੀਨੇ ਹੋ ਗਏ ਘੇਰਾ ਪਏ ਨੂੰ, ਆਪਣੇ ਪੁੱਤਰਾਂ ਨੂੰ ਬਚਾ ਲਈਏ। ਉਹ ਤਾਂ ਚਾਅ ਸੀ ਅੰਦਰ। ਗੁਰਦਾਸ ਨੰਗਲ ਦੀ ਗੜ੍ਹੀ ਤੇ ਚਮਕੌਰ ਦੀ ਗੜ੍ਹੀ, ਅੱਠ ਮਹੀਨੇ ਘੇਰਾ ਪਾਈ ਰੱਖਿਆ ਗੁਰਦਾਸ ਨੰਗਲ ਗੜ੍ਹੀ ਨੂੰ।
ਤੇ ਉਹਦੇ ਅੰਦਰ ਉਹ ਵੀ ਉੱਥੇ ਬੱਚੇ ਸਨ। ਬਾਬਾ ਅਜੇ ਸਿੰਘ ਚਾਰ ਪੌਣੇ ਕੁ ਚਾਰ ਸਾਲ ਦੀ ਉਹਦੀ ਉਮਰ ਸੀ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸੀ। ਅੰਦਰ ਡਰ ਨਹੀਂ ਸੀ, ਡਰ ਖਤਮ ਹੋ ਗਿਆ ਜਦੋਂ ਉਹਦੀ ਸ਼ਰਨ ਵਿੱਚ ਆ ਗਏ। ਭਉ ਨਾ ਵਿਆਪੇ ਤੇਰੀ ਸਰਣਾ, ਤੇ ਹੋਣਾ ਕੀ ਆ, ਜੋ ਤੁਧ ਭਾਵੈ ਸੋਈ ਕਰਨਾ ਰਹਾਉ। ਹੁਣ ਸਾਹਿਬਜ਼ਾਦੇ ਨੂੰ ਵੀ ਵਿਸ਼ਵਾਸ ਸੀ ਵੀ ਇਹਨਾਂ ਦੇ ਕੀਤਿਆਂ ਥੋੜ੍ਹੇ ਕੁਛ ਹੋਣਾ, ਉਹ ਕਰਨਾ ਤਾਂ ਵਾਹਿਗੁਰੂ ਨੇ ਆ, ਵਾਹਿਗੁਰੂ ਪਰਮੇਸ਼ਰ ਨੇ ਕਰਨਾ, ਇਹਨਾਂ ਦੇ ਹੱਥ ਵਿੱਚ ਥੋੜ੍ਹੇ ਕੁਛ, ਤੇ ਡਰ ਥੋੜ੍ਹੇ ਸੀ ਉਹਨਾਂ ਦੇ। ਕਿਉਂਕਿ ਭੈ ਵੇ ਰਚਿਓ ਸਭ ਸੰਸਾਰਾ, ਸਾਰਾ ਸੰਸਾਰ ਹੀ ਭੈ ਦੇ ਵਿੱਚ ਰਚਿਆ ਹੋਇਆ। ਹੁਣ ਵਜ਼ੀਰ ਖਾਨ ਨੂੰ ਡਰ ਹੈ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਜੇ ਵਾਪਸ ਆ ਗਏ ਤੇ ਪੰਜਾਬ ਤੇ ਮੈਨੂੰ ਉਹਨਾਂ ਨੇ ਖਤਮ ਕਰ ਦੇਣਾ, ਤੇ ਸਤਿਗੁਰੂ ਜੀ ਦੇ ਉੱਪਰ ਹਮਲਾ ਕਰਨ ਵਾਸਤੇ ਉਹ ਭੇਜ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਖਸੀਅਤ ਇੱਦਾਂ ਦੀ ਆ, ਹੈਰਾਨ ਹੋ ਜਾਂਦਾ ਜਿਸ ਵੇਲੇ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਦਰਸ਼ਨ ਕਰਦੇ ਹਾਂ। ਸਤਿਗੁਰੂ ਮਹਾਰਾਜ ਜੀ ਦੇ ਨਾਲ ਸਿੱਖ ਤਾਂ ਹੈਗੇ ਹੀ ਸਨ, ਸਤਿਗੁਰੂ ਦੇ ਨਾਲ ਹਿੰਦੂ ਵੀ ਸਨ, ਸਤਿਗੁਰੂ ਜੀ ਦੇ ਨਾਲ ਮੁਸਲਮਾਨ ਵੀ ਸਨ। ਤੇ ਇੱਥੋਂ ਤੱਕਰ ਜਿਹੜੀ ਅੰਗਰੇਜ਼ਾਂ ਦੀ ਕੰਪਨੀ ਹਿੰਦੁਸਤਾਨ ਦੇ ਵਿੱਚ ਆ ਚੁੱਕੀ ਸੀ, ਜਦੋਂ ਸਤਿਗੁਰੂ ਮਹਾਰਾਜ ਜੀ ਦੇ ਉੱਪਰ ਹਮਲਾ ਕੀਤਾ ਗਿਆ ਤੇ ਗੁਰੂ ਮਹਾਰਾਜ ਉਸ ਸਮੇਂ ਜ਼ਖਮੀ ਹੋਇਆ ਤੇ ਉਹ ਅੰਗਰੇਜ਼ ਡਾਕਟਰ ਈਸਾਈ ਜਿਹੜਾ ਹੈ ਉਹ ਸਤਿਗੁਰੂ ਜੀ ਮਹਾਰਾਜ ਦੇ ਜ਼ਖਮ ਸਿਲਦਾ ਹੈ। ਤੇ ਸਾਰੇ ਗੁਰੂ ਮਹਾਰਾਜ ਨੂੰ ਮੰਨਦੇ ਆ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਗੱਲ ਕੀ ਸੀ, ਡਰ ਨਹੀਂ ਸੀਗਾ। ਪਰਮੇਸ਼ਰ ਅਕਾਲ ਪੁਰਖ ਕਰਨ ਵਾਲਾ ਹੈ, ਉਹ ਪਰਮੇਸ਼ਰ ਹੈ। ਜਿਸ ਵੇਲੇ ਅਸੀਂ ਇਹ ਸਮਝਾਂਗੇ ਵੀ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ, ਅੰਦਰੋਂ ਡਰ ਖਤਮ ਹੋ ਜਾਏ ਤੇ ਸਾਰਾ ਸੰਸਾਰ ਹੀ ਡਰ ਦੇ ਵਿੱਚ ਹੈ। ਭੈ ਮੈਂ ਰਚਿਓ ਸਭ ਸੰਸਾਰਾ, ਤਿਸ ਭਉ ਨਾਹੀ ਜਿਸ ਨਾਮ ਆਧਾਰਾ। ਹੁਣ ਲੋਕ ਕਹਿੰਦੇ ਨਾ ਬਾਣੀ ਸਮਝ ਨਹੀਂ ਲੱਗਦੀ, ਕਿੰਨਾ ਸਪਸ਼ਟ ਗੁਰੂ ਮਹਾਰਾਜ ਲਿਖਿਆ। ਜੇ ਹੁਣ ਅਸੀਂ ਪੜ੍ਹਦੇ ਹੀ ਜਾਵਾਂਗੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਸਰੀਏ ਸਾਧ, ਵੀ ਮਹੀਨੇ 'ਚ ਡੇਢ ਮਹੀਨੇ 'ਚ ਮੈਂ ਸਹਿਜ ਪਾਠ ਕਰਨਾ ਹੀ ਕਰਨਾ, ਮੈਂ ਪੈਂਤੀ ਮਿੰਟ 'ਚ ਸੁਖਮਨੀ ਸਾਹਿਬ ਕਰਨਾ, ਜਿਹੜੇ ਲੱਗੇ ਨਾ ਚੁਪਹਿਰੇ ਕਰਦੇ ਪਏ। ਤੇ ਗੁਰੂ ਮਹਾਰਾਜ ਕਹਿੰਦੇ ਅੱਠੇ ਪਹਿਰ ਜਪੋ, ਕਹਿੰਦੇ ਚੁਪਹਿਰੇ ਜਪੋ, ਇੱਕੋ ਪਹਿਰੇ ਜਪੋ। ਤੇ ਕਿੱਥੋਂ ਕਿੱਥੇ ਨਵੀਆਂ ਨਵੀਆਂ ਕਾਢਾਂ ਕੱਢਦੇ ਆ। ਸਤਿਗੁਰੂ ਕਹਿੰਦੇ ਦੇਖੋ ਕਿੰਨਾ ਸਪਸ਼ਟ ਲਿਖਿਆ, ਤਿਸ ਭਉ ਨਾਹੀ ਜਿਸ ਨਾਮ ਆਧਾਰਾ, ਆਧਾਰਾ ਕਹਿੰਦੇ ਸਹਾਰਾ। ਭਉ ਨਾ ਵਿਆਪੇ ਤੇਰੀ ਸਰਣਾ, ਜੋ ਤੁਧ ਭਾਵੈ ਸੋਈ ਕਰਨਾ ਰਹਾਉ। ਸੋਗ ਹਰਖ ਮੈਂ ਆਵਣ ਜਾਣਾ।
ਜੇ ਗਮ ਹੈ ਤੇ ਅਸੀਂ ਰੋਣ ਲੱਗ ਜਾਂਦੇ ਹਾਂ, ਹਰਖ ਹੁੰਦਾ, ਖੁਸ਼ੀ ਹੁੰਦੀ, ਅਸੀਂ ਹੱਸਣ ਲੱਗ ਜਾਂਦੇ ਹਾਂ। ਸਾਡਾ ਕਾਬੂ ਨਹੀਂ ਰਹਿੰਦਾ, ਸਾਡੇ ਸਾਡੇ ਉਹ ਕਬਜ਼ੇ ਦੇ ਵਿੱਚ ਨਹੀਂ, ਸਾਡੇ ਕਬਜ਼ੇ ਦੇ ਵਿੱਚ ਨਹੀਂ ਰਹਿੰਦਾ ਸਾਡਾ ਹੱਸਣਾ ਤੇ ਸਾਡਾ ਰੋਣਾ। ਤੇ ਅਸੀਂ ਫਿਰ ਉਹ ਚੱਕਰ ਵਿੱਚ ਪੈ ਜਾਂਦੇ ਹਾਂ। ਜੇ ਖੁਸ਼ੀ ਆ ਗਈ ਤੇ ਜ਼ਿਆਦਾ ਖੁਸ਼ ਹੋ ਗਏ, ਕੋਈ ਗਮੀ ਆ ਗਈ ਤੇ ਜ਼ਿਆਦਾ ਰੋਣ ਲੱਗ ਗਏ, ਰੱਬ ਨੂੰ ਉਲਾਂਭੇ ਦੇਣ ਲੱਗ ਗਏ। ਸੋਗ ਹਰਖ ਮੈਂ ਆਵਣ ਜਾਣਾ, ਪਰ ਨਾਲ ਕਹਿੰਦੇ ਤਿੰਨ ਸੁਖ ਪਾਇਆ ਜੋ ਪ੍ਰਭ ਭਾਣਾ। ਸੁੱਖ ਉਹਨੇ ਪ੍ਰਾਪਤ ਕੀਤਾ ਜਿਹੜਾ ਉਹਦੇ ਹੁਕਮ ਦੇ ਵਿੱਚ ਰਹਿੰਦਾ, ਕਿ ਜੋ ਤੂੰ ਪਰਮੇਸ਼ਰ ਕਰਦਾ ਉਹ ਚੰਗਾ ਹੈ, ਤੂੰ ਕਰ ਰਿਹਾ ਨਾ, ਤੂੰ ਹੀ ਕਰ ਰਿਹਾ, ਚੰਗਾ ਕਰਦਾ, ਗਲਤ ਨਹੀਂ ਕਰਦਾ ਪਰਮੇਸ਼ਰ। ਸਤਿਗੁਰੂ ਸਭਨਾ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉ ਹੋਏ। ਸੋਗ ਹਰਖ ਮੈਂ ਆਵਣ ਜਾਣਾ ਤਿੰਨ, ਇੱਥੇ ਨੰਨੇ ਨੂੰ ਸਿਹਾਰੀ ਹੈ, ਤਿੰਨ, ਤਿਨਾਂ ਨੇ ਤਿੰਨ ਸੁਖ ਪਾਇਆ ਜੋ ਪ੍ਰਭ ਭਾਣਾ। ਅਗਨ ਸਾਗਰ ਮੈਂ ਮਹਾ ਵਿਆਪੇ ਮਾਇਆ। ਕਹਿੰਦੇ ਮਾਇਆ ਦਾ ਪ੍ਰਭਾਵ ਵਾਪਰਦਾ ਹੈ। ਅਗਨ ਸਾਗਰ, ਇਹ ਤ੍ਰਿਸ਼ਨਾ ਦੀ ਅੱਗ ਦੇ ਵਿੱਚ। ਸੇ ਸੀਤਲ ਜਿਨ ਸਤਿਗੁਰ ਪਾਇਆ, ਉਹ ਠੰਡੇ ਠਾਰ ਹਨ ਜਿਨ੍ਹਾਂ ਨੇ ਸਤਿਗੁਰ ਦੀ ਪ੍ਰਾਪਤੀ ਕੀਤੀ। ਆ ਮਹੀਨਾ ਚੱਲ ਰਿਹਾ ਨਾ, ਸਤਿਗੁਰ ਨੇ ਸ਼ਬਦ ਦੀਆਂ ਪਹਿਲੀ ਤੇ ਆਖਰੀ ਪੰਕਤੀ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਬਖਸ਼ਿਸ਼ ਕੀਤਾ। ਕਹਿੰਦੇ ਆਸਾੜ ਤਪੰਦਾ ਤਿਸ ਲੱਗੇ ਹਰ ਨਾਹਾ ਨਾ ਜਿਨ੍ਹਾਂ ਪਾਸ। ਆਖਰ ਵਿੱਚ ਕਹਿੰਦੇ ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਸੇ ਸੀਤਲ ਜਿਨ ਸਤਿਗੁਰ ਪਾਇਆ, ਰਾਖ ਲਏ ਪ੍ਰਭ ਰਾਖਣ ਹਾਰਾ। ਉਹ ਰੱਖਣ ਵਾਲਾ ਪਰਮੇਸ਼ਰ ਹੈ, ਉਹ ਰੱਖਿਆ ਕਰਦਾ ਹੈ। ਕਹੋ ਨਾਨਕ ਕਿਆ ਜੰਤ ਵਿਚਾਰ, ਅਸੀਂ ਕੀ ਵਿਚਾਰ ਕਰ ਸਕਦੇ ਹਾਂ? ਉਹ ਕਿੱਦਾਂ ਰੱਖਿਆ ਕਰਦਾ, ਕਿੱਦਾਂ ਕਰਦਾ ਸਾਡੀ ਪ੍ਰਤਪਾਲਣਾ ਅਸੀਂ ਸੋਚ ਵੀ ਨਹੀਂ ਸਕਦੇ। ਜਦੋਂ ਉਹਦੀ ਸ਼ਰਨ ਵਿੱਚ ਆਉਂਦੇ ਕੋਈ ਡਰ ਨਹੀਂ ਹੈ। ਕਹਿੰਦੇ ਭਉ ਨਾ ਵਿਆਪੈ ਤੇਰੀ ਸ਼ਰਨ। ਜੇ ਅਸੀਂ ਨਹੀਂ ਕਰਦੇ ਨਾ, ਤੇ ਜੇ ਆਪਾਂ ਉਲਾਂਭੇ ਦਿੰਦੇ ਨਾ, ਸਤਿਗੁਰੂ ਵੀ ਨੇ ਸਾਨੂੰ ਉਲਾਂਭਾ ਦਿੱਤਾ ਹੈ, ਸਤਿਗੁਰੂ ਨੇ ਵੀ ਉਲਾਂਭਾ ਦਿੱਤਾ ਹੈ। ਉਲਾਂਭਾ ਦਿੱਤਾ, ਇੱਕ ਨਹੀਂ ਦਿੱਤਾ ਗੁਰੂ ਮਹਾਰਾਜ ਨੇ, ਤੈਨੂੰ ਸੌ ਉਲਾਂਭੇ ਦਿੱਤੇ, ਹਜ਼ਾਰਾਂ ਰਾਤ ਨੂੰ ਦਿੰਦਾ ਹੈ। ਆਪਾਂ ਤਾਂ ਘੱਟ ਦਿੰਦੇ ਨਾ, ਉਹ ਜ਼ਿਆਦਾ ਦਿੰਦਾ ਉਲਾਂਭੇ। ਸਤਿਗੁਰੂ ਨੇ ਲਿਖਿਆ ਬਾਣੀ, ਕਹਿੰਦੇ ਸੌ ਉਲਾਂਭੇ ਦਿਨੇ ਕੇ ਰਾਤੀ ਮਿਲੇ ਸਹੰਸ। ਉਹ ਪ੍ਰਮਾਤਮਾ ਦੀ ਭਗਤੀ ਛੱਡ ਕੇ ਨਾ ਬੰਦਾ ਕਹਿੰਦੇ ਕਰਦਾ ਕੀ ਹੈ, ਕਰੰਗੀ ਲੱਗਾ ਹੰਸ। ਪ੍ਰਮਾਤਮਾ ਦੀ ਸਿਫਤ ਸਲਾਹ ਛੱਡ ਕੇ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਹੰਸ ਜਿਹੜਾ ਨਾ ਕਾਂ ਬਣ ਗਿਆ, ਤੇ ਤੈਨੂੰ ਭੱਜਿਆ ਸੀ ਹੰਸ ਬਣਾ ਕੇ ਤੇ ਕਾਂ ਬਣ ਗਿਆ। ਕਹਿੰਦੇ ਸੰਸਾਰ ਦੇ ਵਿੱਚ ਇਹਦੇ ਜੂਠ ਦੇ ਵਿੱਚ ਲੱਗਾ ਹੋਇਆ।
ਸੌ ਉਲਾਮੇ ਦੇਣੇ ਕੇ ਰਾਤੀ ਮਿਲੇ ਸਹੰਸ, ਤੇ ਪ੍ਰਮਾਤਮਾ ਦੀ ਭਗਤੀ ਛੱਡ ਕੇ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਜਿਹੜੇ ਉਹਦਾ ਸ਼ੁਕਰ ਕਰਦੇ ਆ, ਉਹਦੇ ਭਉ ਦੇ ਵਿੱਚ ਰਹਿੰਦੇ ਆ, ਉਹਦੇ ਡਰ ਦੇ ਵਿੱਚ ਜੀਵਨ ਬਤੀਤ ਕਰਦੇ ਆ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਕਿਉਂਕਿ ਭਉ ਨਾ ਵਿਆਪੇ ਤੇਰੀ ਸਰਣਾ, ਜੋ ਤੁਧ ਭਾਵੈ ਸੋਈ ਕਰਨਾ। ਜੋ ਪਰਮੇਸ਼ਰ ਕਰਦਾ ਉਹ ਚੰਗਾ ਕਰਦਾ। ਤੇ ਹੁਣ ਕਈ ਲੋਕ ਕਹਿੰਦੇ ਬਰਸਾਤ ਨਹੀਂ ਹੋ ਰਹੀ, ਤੇ ਹੁਣ ਕਹਿਣਗੇ ਬਰਸਾਤ ਬੰਦ ਨਹੀਂ ਹੋ ਰਹੀ। ਮਤਲਬ ਕਿਸੇ ਪਾਸੇ ਵੀ ਨਹੀਂ ਰੱਬ ਨੂੰ ਟਿਕਣ ਦਿੰਦੇ। ਉਹ ਰੱਬ ਨੇ ਤੇਰੇ ਪੁੱਛ ਕੇ ਥੋੜ੍ਹੇ ਕਰਨੀ ਹੈ। ਤੇ ਉਹ ਪਰਮ ਇੱਦਾਂ ਨਾ ਪਰਮਾਤਮਾ ਨੂੰ ਵੀ ਇੱਦਾਂ ਦਾ ਬਣਾ ਦਿੱਤਾ ਵੀ ਇੱਦਾਂ ਕਰ ਤੂੰ, ਇੱਦਾਂ ਨਾ। ਗਿਆਨੀ ਸਰਬਜੀਤ ਸਿੰਘ ਜੀ ਬੜੀ ਸੋਹਣੀ ਉਹਨਾਂ ਦੀ ਵੀਡੀਓ ਚੱਲ ਰਹੀ ਹੈ, ਕਹਿੰਦੇ ਲੋਕਾਂ ਨੇ ਨਾ ਸ਼ਹੀਦਾਂ ਨੂੰ ਵੀ ਚੱਕਰਾਂ ਦੇ ਵਿੱਚ ਪਾਇਆ ਹੋਇਆ। ਕੋਈ ਹੁਣ ਚੁਪਹਿਰਾ ਇਸ ਕਰਕੇ ਕਰ ਰਿਹਾ ਵੀ ਅਮਰੀਕਾ ਚਲਾ ਜਾ, ਕੋਈ ਕਹਿੰਦਾ ਮੈਂ ਉੱਥੇ ਮੈਨੂੰ ਪੀ ਆਰ ਮਿਲ ਜਾਏ, ਕੋਈ ਕਹਿੰਦਾ ਮੈਨੂੰ ਪੈਟਰੋਲ ਪੰਪ ਮਿਲ ਜਾਏ। ਕਹਿੰਦੇ ਉਹ ਵੀ ਕਨਫਿਊਜ਼ ਹੋਏ, ਫਿਰ ਸ਼ਹੀਦ ਵੀ ਕਨਫਿਊਜ਼ ਹੋ ਜਾਂਦੇ ਵੀ ਇਹ ਕਰਨਾ ਕੀ ਇਹਨਾਂ ਨੇ। ਤੇ ਸਾਡੀ ਹਾਲਤ ਜਿਹੜੀ ਹੈ, ਤੇ ਕਹਿੰਦੇ ਮੰਗਣ ਵਾਸਤੇ ਹੀ ਸਿਰਫ ਲਾਲਚੀ ਬਣਾਇਆ ਜਾ ਰਿਹਾ, ਸਾਨੂੰ ਬਾਣੀ ਦੇ ਨਾਲ ਨਹੀਂ ਜੋੜਿਆ ਜਾ ਰਿਹਾ, ਲਾਲਚੀ ਬਣਾਇਆ ਜਾ ਰਿਹਾ, ਲੋਭੀ ਬਣਾਇਆ ਜਾ ਰਿਹਾ ਵੀ ਤੁਸੀਂ ਆਹ ਕਰੋਗੇ। ਉਹ ਕਹਿੰਦੇ ਜੀ ਸਾਡੇ ਉੱਪਰ ਕਰਜ਼ਾ ਸੀ ਤੇ ਅਸੀਂ ਨਾ ਜਿੱਦਣ ਦੇ ਆ ਰਹੇ ਹਾਂ ਬਾਬਾ ਦੀਪ ਸਿੰਘ ਜੀ ਦੇ, ਤੇ ਉੱਦਣ ਦਾ ਸਾਡਾ ਨਾ ਕਰਜ਼ਾ ਉਤਰ ਗਿਆ। ਕਰਜ਼ਾ ਲਿਆ ਸੀ, ਗਾਵਾਂ ਪਾਉਣੀਆਂ ਸੀ ਤੇ ਕੋਠੀ ਪਾ ਲਈ, ਤੇ ਹੁਣ ਗਲਤ ਕੰਮ ਆਪ ਕੀਤੇ ਆ ਤੇ ਹੁਣ ਕਰਜ਼ਾ ਬਾਬਾ ਦੀਪ ਸਿੰਘ ਜੀ ਉਤਾਰਨ। ਹੁਣ ਬਾਬਾ ਦੀਪ ਸਿੰਘ ਜਿੱਦਣ ਆ ਗਿਆ ਨਾ ਖੰਡਾ ਲੈ ਕੇ, ਉਹਨੇ ਖੰਡਾ ਇਹਨਾਂ ਦੇ ਮਗਰੇ ਲੈ ਕੇ ਘੁੰਮਣਾ ਵੀ ਤੁਸੀਂ, ਮੈਂ ਉਹਦੇ ਦਰ ਤੇ ਜਾ ਕੇ, ਗੁਰੂ ਰਾਮਦਾਸ ਦੇ ਦਰ ਤੇ ਜਾ ਕੇ ਆਪਣਾ ਸੀਸ ਭੇਟ ਕੀਤਾ ਤੇ ਤੁਸੀਂ ਮੈਨੂੰ ਗੁਰੂ ਰਾਮਦਾਸ ਤੋਂ ਵੀ ਵੱਡਾ ਬਣਾਉਣ ਲੱਗ ਗਏ। ਤੇ ਉਹਨੇ ਤਾਂ ਖੰਡਾ ਚੰਗੀ ਤਰ੍ਹਾਂ ਵਾਹੁਣਾ ਜਿੱਦਣ ਬਾਬਾ ਦੀਪ ਸਿੰਘ ਨੇ ਆ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਕਿਤੋਂ ਡਰੋ, ਜਦੋਂ ਅਸੀਂ ਬਾਣੀ ਨਾਲ ਜੁੜੀਏ ਕਿ ਉਹਨਾਂ ਸ਼ਹੀਦਾਂ ਦੀ ਕਰਨੀ ਜਿਹੜੀ ਆ ਉਹਨਾਂ ਦੀ ਮਹਾਨ ਹੈ। ਸ਼ਹੀਦ ਬਹੁਤ ਹੈ, ਪੜ੍ਹਦੇ ਹਾਂ ਆਪਾਂ, ਜਿਨ੍ਹਾਂ ਨੇ ਬੰਦ ਬੰਦ ਕਟਾਏ ਆ, ਖੋਪਰੀਆਂ ਲੁਹਾਈਆਂ, ਤਾਰੂ ਸਿੰਘ ਨੂੰ ਭੁੱਲ ਗਏ, ਮਣੀ ਸਿੰਘ ਨੂੰ ਭੁੱਲ ਗਏ। ਤੇ ਸਤਿਗੁਰ ਕਹਿੰਦੇ ਭਉ ਨਾ ਵਿਆਪੇ ਤੇਰੀ ਸ਼ਰਨ, ਉਹਦੀ ਸ਼ਰਨ ਵਿੱਚ ਆ ਜਾਓ। ਤੇ ਕਹਿੰਦੇ ਜੋ ਤੁਧ ਭਾਵੈ ਸੋਈ ਕਰਨ। ਗੁਰੂ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।